AAYEENA TV news channel देख रहे सभी दर्शकों का चैनल में स्वागत है। बता दें कि स्वतंत्रता दिवस के मद्देनजर शहर की सुरक्षा व्यवस्था के तहत एडीजीपी प्रवीण कुमार सिन्हा विशेष तौर पर जलंधर पहुंचे और बता दें कि इस दौरान उन्होंने सिटी रेलवे स्टेशन पर सीपी स्वपन शर्मा सहित पुलिस बल के साथ चेकिंग की। इस दौरान जहां यात्रियों के सामान की चेकिंग की गई, वहीं शक्की लोगों से पूछताछ की गई। प्रवीण कुमार सिन्हा ने मीडिया से बातचीत में कहा कि स्वतंत्रता दिवस शांति के साथ मनाया जाएगा, किसी भी असामाजिक तत्व को हरकत करने नहीं देंगे। लोगों से भी अपील है कि वह असामाजिक तत्वों को पकड़ने में पुलिस का पूर्ण तौर पर सहयोग करें। हरीश भंडारी की रिपोर्ट।
ਅੱਛਾ, ਅੱਜ ਆਪਾਂ ਇੱਥੇ ਆਏ ਹਾਂ, ਜਿਹੜਾ 15 ਅਗਸਤ ਦਾ ਫੰਕਸ਼ਨ ਹੈ, ਉਹਦੀ ਸਿਕਿਉਰਿਟੀ ਰਿਵਿਊ ਲਈ ਔਰ ਹੁਣ ਤੋਂ ਲੈ ਕੇ 15 ਅਗਸਤ ਤੱਕ ਔਰ ਉਸ ਤੋਂ ਬਾਅਦ ਜਿਹੜੀ ਸਿਕਿਉਰਿਟੀ ਹੈ ਜਲੰਧਰ ਕਮਿਸ਼ਨਰੇਟ ਏਰੀਆ 'ਚ, ਉਹਦੇ ਵਿੱਚ ਐਜ਼ ਡੀਜੀਜ਼ ਰਿਪਰੈਜ਼ੈਂਟੇਟਿਵ ਮੈਨੂੰ ਲਗਾਇਆ ਗਿਆ ਹੈ ਤੇ ਸੀਪੀ ਸਾਹਿਬ ਔਰ ਬਾਕੀ ਅਫਸਰਾਂ ਨਾਲ ਅੱਜ ਆਪਾਂ ਮੀਟਿੰਗ ਕੀਤੀ ਹੈ। ਜਿਹੜੀ ਰਿਹਰਸਲ ਹੈਗੀ ਹੈ ਪਰੇਡ ਦੀ, ਉਹਦੀ ਰਿਵਿਊ ਕੀਤੀ ਹੈ ਔਰ ਪੂਰੇ ਏਰੀਆ ਦੀ ਸਿਕਿਉਰਿਟੀ ਜਿਹੜੀ ਹੈ, ਉਹਦੇ ਵਿੱਚ ਜਿਹੜੇ ਜਿਹੜੇ ਕਦਮ ਕਮਿਸ਼ਨਰੇਟ ਪੁਲਿਸ ਏਰੀਆ 'ਚ ਉਠਾਏ ਜਾ ਰਹੇ ਨੇ, ਉਹਦੀ ਰਿਵਿਊ ਕੀਤੀ ਹੈ। ਸਾਡੀ ਇਹ ਕੋਸ਼ਿਸ਼ ਹੈ ਕਿ ਬਹੁਤ ਹੀ ਅੱਛੇ ਢੰਗ ਨਾਲ ਲੋਕਾਂ ਦੇ ਕੋਆਪਰੇਸ਼ਨ ਨਾਲ, ਪਲੱਸ ਜਿਹੜੀ ਸਿਕਿਉਰਿਟੀ ਅਰੇਂਜਮੈਂਟਸ ਹੈ, ਉਹਦੇ ਵਿੱਚ ਲੋਕਾਂ ਨੂੰ ਵੀ ਪਰੇਸ਼ਾਨੀ ਨਾ ਹੋਵੇ ਤੇ ਇੱਕ ਪੁਖਤਾ ਸਿਕਿਉਰਿਟੀ ਅਰੇਂਜਮੈਂਟ ਆਪਾਂ ਦੇ ਸਕੀਏ, ਇਹ ਸਾਡੀ ਕੋਸ਼ਿਸ਼ ਰਹੇਗੀ।
ਅੱਛਾ ਸਾਹਿਬ, ਰੂਟੀਨ ਚੈਕਿੰਗ ਤੋਂ ਇਲਾਵਾ ਕੋਈ ਸਪੈਸ਼ਲ ਵੀ ਜੋ ਇਹਨਾਂ ਨੇ ਕੁਝ ਤਿਆਰੀ ਕੀਤੀ ਜਾ ਰਹੀ?
ਸਪੈਸ਼ਲ ਚੈਕਿੰਗ ਵੀ ਚੱਲ ਰਹੀ ਹੈ ਤਾਂ ਕਿ ਜਿਹੜੇ ਮਾੜੇ ਅਨਸਰ ਨੇ, ਉਹਨਾਂ ਤੇ ਖੌਫ ਪੈ ਸਕੇ ਕਾਨੂੰਨ ਦਾ ਤੇ ਉਹਨਾਂ ਨੂੰ ਜਿਹੜਾ ਵੀ ਅਗਰ ਕੋਈ ਪਲਾਨ ਕਰ ਰਿਹਾ ਹੈ ਕੋਈ ਵਿਘਨ ਪਾਉਣ ਦਾ, ਤੇ ਉਹਨੂੰ ਪਹਿਲੇ ਆਪਾਂ ਕਾਬੂ ਕਰ ਸਕੀਏ।
ਅੱਛਾ, ਖਾਲਿਸਤਾਨੀ ਜਿਹੜੇ ਏਜੰਟ ਹੈਗੇ ਨੇ, ਗੁਰਪਤਵੰਤ ਸਿੰਘ ਪੰਨੂ ਹੋਰਾਂ ਵੱਲੋਂ ਧਮਕੀ ਵੀ ਦਿੱਤੀ ਗਈ ਸੀ ਸੀਐਮ ਸਾਹਿਬ ਨੂੰ। ਜਲੰਧਰ ਦੇ ਵਿੱਚ ਵੀ ਉਹਨਾਂ ਦਾ ਪ੍ਰੋਗਰਾਮ ਹੈਗਾ ਵਾ, ਫਲੈਗ ਮਾਰਚ ਵਗੈਰਾ ਵਗੈਰਾ। ਇਸ ਤੋਂ ਇਲਾਵਾ ਕੀ ਕੁਝ ਹੁਣ ਤਿਆਰੀਆਂ ਜਿਹੜੀ ਹੈਗੀ ਗਰਾਊਂਡ ਦੀ ਕੀਤੀ ਜਾ ਰਹੀਆਂ ਨੇ ਜਾਂ ਫਿਰ ਸਿਕਿਉਰਿਟੀ ਪਰਪਸ ਜਲੰਧਰ ਦੇ ਵਿੱਚ ਕੀ ਕੁਝ ਰੂਟ ਰਹਿਣਗੇ ਜਾਂ ਫਿਰ ਕਿਹੜੇ ਕਿਹੜੇ ਚੈਕਿੰਗ ਪੁਆਇੰਟਸ ਰਹਿਣਗੇ?
ਜੀ, ਦੇਖੋ, ਬਹੁਤ ਪੁਖਤਾ ਅਰੇਂਜਮੈਂਟ ਕੀਤਾ ਹੈ ਜਲੰਧਰ ਕਮਿਸ਼ਨਰੇਟ ਪੁਲਿਸ ਨੇ। ਸੀਪੀ ਸਾਹਿਬ ਔਰ ਉਹਨਾਂ ਦੀ ਟੀਮ ਪੂਰੀ ਮੁਸਤੈਦ ਹੈ ਔਰ ਪੂਰੀ ਅਲਰਟ ਹੈ ਇਸ ਚੀਜ਼ ਤੋਂ। ਸਾਨੂੰ ਪਤਾ ਹੈ ਕਿ ਕਈ ਅਨਸਰ ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਦੇ ਰਹੇ ਨੇ ਔਰ ਕੋਸ਼ਿਸ਼ ਕਰ ਰਹੇ ਨੇ ਕਿ ਵਿਘਨ ਪਾਉਣ ਦਾ। ਆਪਾਂ ਅੱਛੇ ਅਰੇਂਜਮੈਂਟ ਕਰਕੇ, ਪੁਖਤਾ ਅਰੇਂਜਮੈਂਟ ਕਰਕੇ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਔਰ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਲਾਣਾ ਚਾਹਨਾ ਕਿ ਜਲੰਧਰ ਪੁਲਿਸ 24/7 ਲੱਗੀ ਹੋਈ ਹੈ ਇਸ ਚੀਜ਼ ਨੂੰ ਇਨਸ਼ੋਰ ਕਰਨ ਲਈ ਕਿ ਕਿਸੇ ਤਰ੍ਹਾਂ ਦਾ ਇਨਸੀਡੈਂਟ ਵੀ ਨਾ ਹੋ ਸਕੇ ਔਰ ਲੋਕਾਂ ਨੂੰ ਕੋਈ ਪਰੇਸ਼ਾਨੀ ਵੀ ਨਾ ਆਵੇ। ਤੇ ਸਿਕਿਉਰਿਟੀ ਨਾਲ ਆਪਾਂ ਫਿਰ ਲੋਕਾਂ ਦੀ ਫੈਸਿਲਿਟੇਸ਼ਨ ਵੀ ਕਰਨੀ ਹੈ। ਡੇ ਟੂ ਡੇ ਜਿਹੜਾ ਜ਼ਿੰਦਗੀ ਹੈ, ਰੋਜ਼ਗਾਰ ਹੈ ਔਰ ਜਿਹੜਾ ਬਿਜ਼ਨਸ ਹੈ, ਉਹ ਚੱਲਦਾ ਰਹੇਗਾ ਔਰ ਪੁਲਿਸ ਮੁਸਤੈਦ ਰਹੇਗੀ। ਔਰ ਲੋਕਾਂ ਤੋਂ ਇਹ ਵੀ ਆਪਾਂ ਉਮੀਦ ਕਰਦੇ ਹਾਂ ਕਿ ਕੋਈ ਵੀ ਸਿਕਿਉਰਿਟੀ ਰਿਲੇਟਡ ਇਸ਼ੂਜ਼ ਹੈ ਤੇ ਉਹਦੇ ਵਿੱਚ ਸਾਨੂੰ ਕੋਆਪਰੇਟ ਕਰਨ ਔਰ ਸਾਡੇ ਨੋਟਿਸ 'ਚ ਲਾਉਣ। ਪੁਲਿਸ 24 ਘੰਟੇ ਆਪਦੀ ਸੇਵਾ 'ਚ ਹਾਜ਼ਰ ਹੈ। Thank you.
Sir, ਨੂੰ ਕੋਈ ਥ੍ਰੈਟ ਕਾਲ ਜਾਂ ਥ੍ਰੈਟ ਇਨਫੋਰਮੇਸ਼ਨ ਵੀ ਹੈ ਕੋਈ?
ਕੋਈ ਸਪੈਸੀਫਿਕ ਨਹੀਂ ਹੈ।
ਸਪੈਸੀਫਿਕ ਨਹੀਂ?
ਨਹੀਂ ਹੈ।
ਥੋੜੀ ਬਹੁਤ।
ਦੇਖੋ, ਆਪਾਂ ਜੋ ਵੀ ਹੈਗੀ ਹੈ, ਉਹਦੇ ਉੱਤੇ ਆਪਾਂ ਕਾਰਵਾਈ ਕਰ ਰਹੇ ਹਾਂ ਐਂਡ we assure you ਕਿ proper security arrangements will be in place. Thank you.
Lead sorry.
Subscribe now and press the bell icon. Never miss an update.